ਇਹ ਜਿਹੜਾ ਟੈਂਕ ਹੈ, ਇਹਦੇ ਵਿੱਚ ਦਿਨ ਅਤੇ ਰਾਤ ਲੜਨ ਦੀ ਸਮਰੱਥਾ ਹੈ। ਹਾਂਜੀ, ਔਰ ਇਹਦਾ ਜਿਹੜੀ ਰੇਂਜ ਹੈ ਉਹ 2000 ਮੀਟਰ ਤੋਂ ਵੀ ਵੱਧ ਹੈ। ਇਹਦਾ ਜਿਹੜਾ ਵਜ਼ਨ ਹੈ ਉਹ 37 ਟਨ ਹੈ। ਤੇ ਇਸ ਟੈਂਕ ਨੂੰ ਖਾਸ ਤੌਰ ਤੇ ਜਿਹੜੇ ਪਾਕਿਸਤਾਨ ਦੇ ਪੈਟਨ ਟੈਂਕ ਸਨ, ਉਹਨਾਂ ਦੇ ਵਿਰੁੱਧ ਇਸਤੇਮਾਲ ਕੀਤਾ ਗਿਆ ਸੀ।
ਅਰੁਣ ਖੇਤਰਪਾਲ ਸ਼ਹੀਦ ਹੋ ਗਏ ਸੀ ਤੇ ਉਹਨਾਂ ਨੇ ਪਾਕਿਸਤਾਨ ਦੇ 7 ਟੈਂਕ ਇਹਦੇ ਨਾਲ ਤੋੜੇ ਸੀਗੇ। ਉਹਦੇ ਨਾਲ ਪਾਸਾ ਜਿਹੜਾ ਸੀਗਾ ਬਿਲਕੁਲ ਪਲਟ ਗਿਆ ਸੀਗਾ ਤੇ ਪਾਕਿਸਤਾਨ ਆਰਮੀ ਆਪਣੇ ਟੈਂਕ ਛੱਡ ਕੇ ਭੱਜ ਗਈ ਸੀ।
ਔਰ ਇਹ ਜਿਹੜਾ ਟੈਂਕ, ਇਹਨੂੰ ਅਸੀਂ T-55 ਕਹਿੰਦੇ ਆ, ਇਹਦਾ ਜਿਹੜਾ ਪਹਿਲਾ ਨਾਂ ਹੈ ਉਹ T-54 ਸੀਗਾ। ਉਹਦੇ ਵਿੱਚ ਕੁਝ ਇੰਪਰੂਵਮੈਂਟਸ ਕਰਕੇ ਇਹਨੂੰ T-55 ਬਣਾ ਦਿੱਤਾ ਗਿਆ। ਤਾਂ ਹਿੰਦੁਸਤਾਨ ਨੂੰ 1960 ਤੋਂ ਬਾਅਦ, ਖਾਸ ਤੌਰ ਤੇ 1965 ਦੀ ਲੜਾਈ ਤੋਂ ਬਾਅਦ ਨਵੇਂ ਹਥਿਆਰਾਂ ਦੀ ਜ਼ਰੂਰਤ ਸੀ, ਜਿਹੜਾ ਸਾਡਾ ਯੁੱਧ ਪਾਕਿਸਤਾਨ ਦੇ ਨਾਲ 1965 ਈਸਵੀ ਦੇ ਵਿੱਚ ਰਨ ਆਫ ਕੱਛ ਦੇ ਮਸਲੇ ਦੇ ਉੱਤੇ ਹੋਇਆ ਸੀ। ਜਿਹੜੇ ਦਰਸ਼ਕ ਨੇ ਉਹਨਾਂ ਨੂੰ ਮੈਂ ਯਾਦ ਕਰਾ ਦਿੰਦਾ ਕਿ ਖਾਸ ਤੌਰ ਤੇ ਜਿਹੜੀ ਬਸੰਤਰ ਅਤੇ ਨੈਨਾਕੋਟ ਦੀਆਂ ਲੜਾਈਆਂ ਨੇ, ਉਹਨਾਂ ਨੇ ਇਹਨਾਂ ਟੈਂਕਾਂ ਨੂੰ ਅਮਰ ਕਰ ਦਿੱਤਾ।
15 ਅਗਸਤ ਆਜ਼ਾਦੀ ਦਿਹਾੜੇ ਨੂੰ ਲੈ ਕੇ ਗੁਰਦਾਸਪੁਰ ਨੂੰ ਵੱਡਾ ਤੋਹਫਾ ਜਿਹੜਾ ਵਾ ਦਿੱਤਾ ਗਿਆ। ਗੁਰਦਾਸਪੁਰ ਦੇ ਵਿੱਚ ਇੱਕ ਟੈਂਕ ਚੌਂਕ ਬਣਾਇਆ ਗਿਆ, ਜਿਸ ਦੇ ਵਿੱਚ ਜਿਹੜਾ ਇਤਿਹਾਸ ਦੇ ਨਾਲ ਜੁੜਿਆ ਟੈਂਕ ਜਿਹੜਾ ਵਾ T-55 tank ਜਿਹੜਾ ਵਾ, ਉਸ ਨੂੰ ਜਿਹੜਾ ਵਾ ਗੁਰਦਾਸਪੁਰ ਦੇ ਵਿੱਚ ਜਦੋਂ ਵੀ ਗੁਰਦਾਸਪੁਰ ਦੇ ਐਂਟਰ ਕਰੋਗੇ ਤੇ ਸਭ ਤੋਂ ਪਹਿਲਾਂ ਇਸ ਟੈਂਕ ਦੇ ਜਿਹੜੇ ਦਰਸ਼ਨ ਨੇ ਉਹ ਕੀਤੇ ਜਾਣਗੇ। ਕਾਫੀ ਲੰਮਾ ਚੌੜਾ ਇਤਿਹਾਸ ਜਿਹੜਾ ਵਾ ਇਸ ਟੈਂਕ ਦਾ ਰਿਹਾ ਵਾ। ਪ੍ਰੋਫੈਸਰ ਰਾਜਕੁਮਾਰ ਸਾਡੇ ਨਾਲ ਨੇ, ਜੋ ਕਿ ਇਤਿਹਾਸਕਾਰ ਨੇ। ਸਰ, ਦੱਸ ਦਿਓ ਜੀ, ਇਹ ਜਿਹੜਾ ਟੈਂਕ ਹੈਗਾ ਵਾ ਕਿੱਥੋਂ, ਕਦੋਂ ਆਰਮੀ ਵਿੱਚ ਸ਼ਾਮਲ ਕੀਤਾ ਗਿਆ ਸੀ ਤੇ ਕਿੱਥੋਂ ਇਸ ਨੂੰ ਮੰਗਵਾਇਆ ਗਿਆ ਸੀ?
ਜਿਹੜੀ ਦੂਸਰਾ ਵਿਸ਼ਵ ਯੁੱਧ ਹੈ, ਇਹ 1945 ਈਸਵੀ ਦੇ ਵਿੱਚ ਖਤਮ ਹੋਇਆ। ਤਾਂ ਰਸ਼ੀਆ ਇੱਕ ਬੜਾ ਤਾਕਤਵਰ ਮੁਲਕ ਹੋ ਕੇ ਉੱਭਰਿਆ। ਤਾਂ ਰਸ਼ੀਆ ਨੇ ਸੈਕੰਡ ਵਰਲਡ ਵਾਰ ਤੋਂ ਬਾਅਦ ਆਪਣੇ ਇੱਕ ਨਵੀਂ ਸੀਰੀਜ਼ ਟੈਂਕਾਂ ਦੀ ਪ੍ਰੋਡਿਊਸ ਕਰਨੀ ਸ਼ੁਰੂ ਕੀਤੀ, ਜਿਹਨੂੰ ਟੀ ਸੀਰੀਜ਼ ਕਿਹਾ ਜਾਂਦਾ ਹੈ। ਔਰ ਇਹ ਜਿਹੜਾ ਟੈਂਕ, ਇਹਨੂੰ ਅਸੀਂ T-55 ਕਹਿੰਦੇ ਆ, ਇਹਦਾ ਜਿਹੜਾ ਪਹਿਲਾ ਨਾਂ ਹੈ ਉਹ T-54 ਸੀਗਾ। ਉਹਦੇ ਵਿੱਚ ਕੁਝ ਇੰਪਰੂਵਮੈਂਟਸ ਕਰਕੇ ਇਹਨੂੰ T-55 ਬਣਾ ਦਿੱਤਾ ਗਿਆ। ਤਾਂ ਹਿੰਦੁਸਤਾਨ ਨੂੰ 1960 ਤੋਂ ਬਾਅਦ, ਖਾਸ ਤੌਰ ਤੇ 1965 ਦੀ ਲੜਾਈ ਤੋਂ ਬਾਅਦ ਨਵੇਂ ਹਥਿਆਰਾਂ ਦੀ ਜ਼ਰੂਰਤ ਸੀ, ਜਿਹੜਾ ਸਾਡਾ ਯੁੱਧ ਪਾਕਿਸਤਾਨ ਦੇ ਨਾਲ 1965 ਈਸਵੀ ਦੇ ਵਿੱਚ ਰਨ ਆਫ ਕੱਛ ਦੇ ਮਸਲੇ ਦੇ ਉੱਤੇ ਹੋਇਆ ਸੀ। ਤਾਂ 1966 ਨੂੰ ਇੰਡੀਅਨ ਆਰਮਡ ਫੋਰਸਸ ਦੇ ਵਿੱਚ ਇਸ ਨੂੰ ਇੰਟਰੋਡਿਊਸ ਕਰ ਦਿੱਤਾ ਗਿਆ ਔਰ ਕਈ ਸਾਲ ਇਹ ਸਾਡੀਆਂ ਜਿਹੜੀਆਂ ਆਰਮਡ ਯੂਨਿਟਸ ਨੇ ਉਹਨਾਂ ਦੇ ਵਿੱਚ ਸੇਵਾਰਤ ਰਿਹਾ। ਇਸ ਨੂੰ ਆਪਣੇ ਜੌਹਰ ਦਿਖਾਉਣ ਦਾ ਮੌਕਾ ਉਦੋਂ ਮਿਲਿਆ ਜਦੋਂ ਬੰਗਲਾਦੇਸ਼ ਦੇ ਇਸ਼ੂ ਦੇ ਉੱਤੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ 1971 ਦੀ ਲੜਾਈ ਛਿੜ ਪਈ। ਇਸ T-55 tank ਨੇ ਨੈਨਾਕੋਟ, ਬਸੰਤਰ ਅਤੇ ਗਰੀਬਪੁਰ ਦੀਆਂ ਲੜਾਈਆਂ ਦੇ ਵਿੱਚ ਹਿੱਸਾ ਲਿਆ।
ਜਿਹੜੇ ਦਰਸ਼ਕ ਨੇ, ਉਹਨਾਂ ਨੂੰ ਮੈਂ ਯਾਦ ਕਰਾ ਦਿੰਦਾ ਕਿ ਖਾਸ ਤੌਰ ਤੇ ਜਿਹੜੀ ਬਸੰਤਰ ਅਤੇ ਨੈਨਾਕੋਟ ਦੀਆਂ ਲੜਾਈਆਂ ਨੇ, ਉਹਨਾਂ ਨੇ ਇਹਨਾਂ ਟੈਂਕਾਂ ਨੂੰ ਅਮਰ ਕਰ ਦਿੱਤਾ। ਤਾਂ ਉਹਨਾਂ ਟੈਂਕਾਂ ਦੇ ਵਿੱਚ ਸਾਡੇ, ਉਹਨਾਂ ਲੜਾਈਆਂ ਦੇ ਵਿੱਚ ਸਾਡੇ ਕੁਝ ਬਹੁਤ ਜਿਹੜੇ ਵੀਰ ਸੈਨਿਕ ਸਨ, ਜਿਨ੍ਹਾਂ ਵਿੱਚ ਮੇਜਰ, ਕੈਪਟਨ ਰੈਂਕ ਦੇ ਵੀ ਅਫਸਰ ਸ਼ਾਮਲ ਸਨ, ਉਹ ਸ਼ਹੀਦ ਹੋ ਗਏ। ਪਰ ਇਸ ਟੈਂਕ ਨੇ ਪਾਕਿਸਤਾਨ ਦੇ ਉਸ ਹੜ੍ਹ ਨੂੰ ਰੋਕ ਲਿਆ ਜਿਹੜਾ ਉਹ ਛੰਭ ਜੌੜੀਆਂ ਵੱਲ ਕ੍ਰੀਏਟ ਕਰ ਰਹੇ ਸਨ। ਤੁਹਾਨੂੰ ਯਾਦ ਹੋਵੇ ਕਿ ਜਦੋਂ ਇੰਡੀਆ ਨੇ ਲਾਹੌਰ ਦੇ ਉੱਤੇ ਹਮਲਾ ਇਸੇ ਕਰਕੇ ਕੀਤਾ ਸੀ ਕਿਉਂਕਿ ਪਾਕਿਸਤਾਨੀ ਸੈਨਾਵਾਂ ਜਿਹੜੀਆਂ ਸਨ, ਉਹ ਬੜੀ ਤੇਜ਼ੀ ਨਾਲ ਉਹ ਸ਼੍ਰੀਨਗਰ ਜੰਮੂ ਸੜਕ ਨੂੰ ਕੱਟ ਦੇਣਾ ਚਾਹੁੰਦੀਆਂ ਸਨ। ਤਾਂ ਉਸ ਵਕਤ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੇ ਹੁਕਮਾਂ ਅਨੁਸਾਰ, ਸ਼੍ਰੀਮਤੀ ਇੰਦਰਾ ਗਾਂਧੀ ਉਸ ਵਕਤ ਪ੍ਰਧਾਨ ਮੰਤਰੀ ਸਨ, ਹਿੰਦੁਸਤਾਨ ਦੀ ਏਅਰ ਫੋਰਸ ਨੇ ਅਸਮਾਨ ਤੋਂ ਬੰਬ ਵਰਾਉਣੇ ਸ਼ੁਰੂ ਕੀਤੇ ਔਰ ਉਹਨਾਂ ਦਾ ਰਾਹ ਜਿਹੜਾ ਹੈ ਬਸੰਤਰ ਤੇ ਨਾਨਾਕੋਟ ਵਿਖੇ T-55 tank ਨੇ ਰੋਕ ਲਿਆ। ਇਹ ਟੈਂਕ ਦੀ ਸਥਾਪਨਾ ਸ਼੍ਰੀਮਾਨ ਵਿਸ਼ੇਸ਼ਗ ਸਰੰਗਲ, ਜਿਹੜੇ ਗੁਰਦਾਸਪੁਰ ਦੇ Deputy Commissioner cum Chairman District Heritage Society ਨੇ, ਉਹਨਾਂ ਦੇ ਯਤਨਾਂ ਦੇ ਨਾਲ ਆਰਮਡ ਵਹੀਕਲ ਡਿਪੂ ਪੂਨੇ ਤੋਂ ਲਿਆਂਦਾ ਗਿਆ ਹੈ ਔਰ ਇਹ ਕਈ ਦਿਨਾਂ ਦਾ ਇਹਨੇ ਸਫ਼ਰ ਤੈਅ ਕੀਤਾ ਔਰ ਕਈ ਦਿਨਾਂ ਦੇ ਸਫ਼ਰ ਤੈਅ ਕਰਨ ਤੋਂ ਬਾਅਦ ਇਹਨੂੰ ਬੱਬਰੀ ਬਾਈਪਾਸ ਚੌਂਕ ਦੇ ਉੱਤੇ ਸਥਾਪਿਤ ਕੀਤਾ ਜਾ ਰਿਹਾ। ਇਹ ਸਾਡੇ ਗੁਰਦਾਸਪੁਰ ਦੇ ਵਸਨੀਕਾਂ ਲਈ ਇੱਕ ਖਾਸ ਤੌਰ ਤੇ ਜਿਹੜਾ ਸਾਡਾ ਯੁਵਾ ਵਰਗ ਹੈ, ਉਹਨਾਂ ਵਾਸਤੇ ਇੱਕ ਇਨਸਪੀਰੇਸ਼ਨ ਦਾ ਚਾਨਣ ਮੁਨਾਰਾ ਹੋਵੇਗਾ ਔਰ ਆਸ ਹੈ ਕਿ ਇਹ ਜਿਹੜਾ ਟੈਂਕ ਹੈ, ਉਹਨਾਂ ਸ਼ਹੀਦਾਂ ਦੀ ਯਾਦ ਦਿਲਵਾਏਗਾ ਜਿਹੜੇ 1965, 71 ਜਾਂ ਕਾਰਗਿਲ ਦੀ ਲੜਾਈ ਦੇ ਵਿੱਚ ਲੜਦੇ ਹੋਏ ਪਾਕਿਸਤਾਨ ਜਾਂ ਚੀਨ ਦੇ ਵਿਰੁੱਧ ਸ਼ਹੀਦ ਹੋ ਗਏ।
ਇਹ ਜਿਹੜਾ ਟੈਂਕ ਹੈਗਾ ਵਾ, ਕਿੰਨੀਆਂ ਲੜਾਈਆਂ ਵਿੱਚ ਇਸਤੇਮਾਲ ਕੀਤਾ ਗਿਆ ਤੇ ਕਿਹੜੀਆਂ-ਕਿਹੜੀਆਂ ਸਹੂਲਤਾਂ ਦੇ ਨਾਲ, ਜਿਹੜੀਆਂ ਹਥਿਆਰਾਂ ਦੇ ਨਾਲ ਲੈਸ ਸੀਗਾ ਇਹ?
ਇਹ ਜਿਹੜਾ ਟੈਂਕ ਹੈ, ਇਹਦੇ ਵਿੱਚ ਦਿਨ ਅਤੇ ਰਾਤ ਲੜਨ ਦੀ ਸਮਰੱਥਾ ਹੈ। ਹਾਂਜੀ, ਔਰ ਇਹਦਾ ਜਿਹੜੀ ਰੇਂਜ ਹੈ, ਉਹ 2000 ਮੀਟਰ ਤੋਂ ਵੀ ਵੱਧ ਹੈ। ਇਹਦਾ ਜਿਹੜਾ ਵਜ਼ਨ ਹੈ, ਉਹ 37 ਟਨ ਹੈ ਤੇ ਇਸ ਟੈਂਕ ਨੂੰ ਖਾਸ ਤੌਰ ਤੇ ਜਿਹੜੇ ਪਾਕਿਸਤਾਨ ਦੇ ਪੈਟਨ ਟੈਂਕ ਸਨ, ਉਹਨਾਂ ਦੇ ਵਿਰੁੱਧ ਇਸਤੇਮਾਲ ਕੀਤਾ ਗਿਆ ਸੀ।
ਬਿਲਕੁਲ, ਇਧਰ ਚਾਹਲ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਨਾ ਹੈ। ਸਰ, ਤੁਸੀਂ ਦੱਸ ਦਿਓ, ਤੁਸੀਂ ਆਰਮੀ ਪਰਸਨ ਰਹੇ ਹੈਗੇ ਹੋ, ਕਿੰਨਾ ਕੁ ਜਿਹੜਾ ਵਾ ਲਾਹੇਵੰਦ ਸੀਗਾ ਇਹ ਟੈਂਕ ਤੇ ਕਿਹੜੀਆਂ ਕਿਹੜੀਆਂ ਸਹੂਲਤਾਂ ਨਾਲ ਲੈਸ ਹੈਗਾ ਸੀਗਾ ਤੇ ਕਿੰਨਾ ਵਧੀਆ ਹੋਇਆ ਸੀ ਜਦੋਂ ਇਹ ਆਰਮੀ ਵਿੱਚ ਪਹੁੰਚਿਆ ਸੀ?
71 ਦੀ ਵਾਰ ਜਿਹੜੀ ਹੈ, ਉਹਦੇ ਵਿੱਚ ਜਿਹੜਾ ਪ੍ਰੈਸ ਸਾਹਿਬ ਨੇ ਹੁਣੇ ਨਾਂ ਦੱਸਿਆ ਏਰੀਏ ਦਾ, ਉਹਦੇ ਵਿੱਚ ਮੈਨੂੰ ਯਾਦ ਹੈ ਕਿ ਕੈਪਟਨ ਖੇਤਰਪਾਲ ਨੂੰ ਪਰਮਵੀਰ ਚੱਕਰ ਮਿਲਿਆ ਸੀਗਾ। ਇਹ ਟੈਂਕ ਦੇ ਵਿੱਚ ਸੀਗੇ ਉਹ ਤੇ ਉਹਨਾਂ ਨੇ ਪਾਕਿਸਤਾਨ ਦੇ 7 ਟੈਂਕ ਤੋੜੇ ਸੀਗੇ ਤੇ ਪਾਕਿਸਤਾਨ ਨੂੰ ਹਰਾਇਆ ਸੀ।
ਇਸੇ ਟੈਂਕ ਦੇ ਨਾਲ?
ਇਸੇ ਟੈਂਕ ਨਾਲ।
ਇਹ ਬਸੰਤਰ ਦੀ ਲੜਾਈ ਦੇ ਵਿੱਚ ਖੇਤਰਪਾਲ ਉਹ ਮਾਰੇ ਗਏ ਸਨ, ਉਹ ਸ਼ਹੀਦ ਹੋ ਗਏ ਸਨ, ਅਰੁਣ ਖੇਤਰਪਾਲ ਸ਼ਹੀਦ ਹੋ ਗਏ ਸਨ।
ਅਰੁਣ ਖੇਤਰਪਾਲ ਸ਼ਹੀਦ ਹੋ ਗਏ ਸੀ ਤੇ ਉਹਨਾਂ ਨੇ ਪਾਕਿਸਤਾਨ ਦੇ 7 ਟੈਂਕ ਇਹਦੇ ਨਾਲ ਤੋੜੇ ਸੀਗੇ। ਉਹਦੇ ਨਾਲ ਪਾਸਾ ਜਿਹੜਾ ਸੀਗਾ ਬਿਲਕੁਲ ਪਲਟ ਗਿਆ ਸੀਗਾ ਤੇ ਪਾਕਿਸਤਾਨ ਆਰਮੀ ਆਪਣੇ ਟੈਂਕ ਛੱਡ ਕੇ ਭੱਜ ਗਈ ਸੀ।
ਇਸ ਟੈਂਕ ਨੂੰ ਜਦੋਂ ਤੁਸੀਂ ਕਿਹਾ ਵੀ ਜਿਹੜੇ ਆਰਮੀ ਦੇ ਖੇਤਰਪਾਲ ਸਨ, ਜਦੋਂ ਉਹਨਾਂ ਨੂੰ ਇਹਨਾਂ ਨੂੰ ਜੋ ਕਮਾਂਡ ਦਿੱਤੀ ਗਈ ਸੀਗੀ, ਉਦੋਂ ਕਿੰਨਾ ਕੁ ਔਖਾ ਸੀ ਲੜਾਈ ਦੇ ਵਿੱਚ? ਜਦੋਂ ਇਹ ਟੈਂਕ ਉਤਰਿਆ ਤਾਂ ਫਿਰ ਲੜਾਈ ਦੇ ਹਾਲਾਤ ਕਿੱਦਾਂ ਬਦਲੇ ਸੀ?
ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਜਿਹੜੀ ਜੰਮੂ ਹਾਈਵੇ ਆ, ਉਹਨੂੰ ਸ਼੍ਰੀਨਗਰ, ਉਹਨੂੰ ਚਿਕਨ ਨੈਕ ਤੋਂ ਉਹਨਾਂ ਨੂੰ ਤੋੜ ਕੈਪਚਰ ਕਰਨਾ ਚਾਹੁੰਦੇ ਸੀਗੇ, ਲੇਕਿਨ ਜਦੋਂ ਸਾਡੀ ਆਰਮੀ ਨੂੰ ਪਤਾ ਲੱਗਿਆ, ਇੰਟੈਲੀਜੈਂਸ ਮਿਲੀ, ਤਾਂ ਸਾਡੀ ਜਿਹੜੇ ਆਰਮਡ ਕੋਰ ਆ ਉਹਨਾਂ ਨੇ ਉਹਨਾਂ ਨੂੰ ਰਸਤੇ ਦੇ ਵਿੱਚ
ਨੈਨਾਕੋਟ ਬਸੰਤਰ ਦੇ ਨੇੜੇ ਨੇੜੇ ਰੋਕ ਲਿਆ।
ਨਾਨਾਕੋਟ ਤੇ ਬਸੰਤਰ ਦੇ ਕੋਲ ਰੋਕ ਲਿਆ ਸੀ।
ਬਿਲਕੁਲ, ਤੁਸੀਂ ਵੇਖਿਆ ਕਿ ਇਹ ਟੈਂਕ ਦਾ ਪੂਰਾ ਇਤਿਹਾਸ ਹੈਗਾ ਵਾ, ਕਈ ਲੜਾਈਆਂ ਜਿਹੜੀਆਂ ਨੇ ਉਸ ਟੈਂਕ ਨੇ ਲੜੀਆਂ ਹੈਗੀਆਂ। ਦੱਸਿਆ ਜਾ ਰਿਹਾ ਕਿ ਇੱਕ ਵਾਰ ਜਦੋਂ ਲੜਾਈ ਹੋਈ ਸੀ ਤਾਂ ਪਾਕਿਸਤਾਨ ਜਿਹੜਾ ਵਾ ਉਹ ਕਬਜ਼ਾ ਨਹੀਂ ਸੀ ਕਰਨ ਦੇ ਰਿਹਾ ਜੰਮੂ ਦੇ ਵਿੱਚ। ਉਸ ਤੋਂ ਬਾਅਦ ਇਸ ਟੈਂਕ ਨੂੰ ਜਿਹੜਾ ਵਾ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਜੰਗ ਦੇ ਵਿੱਚ ਉਤਾਰਿਆ ਗਿਆ ਸੀ, ਜਿਸ ਤੋਂ ਬਾਅਦ ਕਾਫੀ ਜਦੋਜਹਿਦ ਤੋਂ ਬਾਅਦ ਇਸ ਟੈਂਕ ਨੇ ਦੁਸ਼ਮਣਾਂ ਦੇ ਦੰਦ ਜਿਹੜੇ ਨੇ, ਪਾਕਿਸਤਾਨ ਦੇ ਦੰਦ ਜਿਹੜੇ ਨੇ ਉਹ ਖੱਟੇ ਕੀਤੇ ਸੀਗੇ।
ਜਿਹੜਾ ਟੈਂਕ ਹੈਗਾ, ਜਿਹੜਾ ਅਸੀਂ ਅੱਜ ਇੱਥੇ ਲਗਾਇਆ ਹੈਗਾ ਬਬਰੀਕ ਚੌਂਕ ਤੇ, ਇਹ T-55 tank ਹੈਗਾ। ਇਹ ਅਸੀਂ 1966 'ਚ ਰੂਸ ਤੋਂ ਲਿੱਤਾ ਸੀਗਾ ਐਂਡ ਇਸ ਟੈਂਕ ਨੇ ਚਾਰ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ। ਖਾਸ ਕਰਕੇ 1971 'ਚ ਇਹ ਚਾਰ ਅਲੱਗ-ਅਲੱਗ ਜਗ੍ਹਾ ਤੇ ਗਿਆ। ਇਹਦੀ ਖਾਸੀਅਤ ਆ ਸੀਗੀ ਕਿ ਇਹ ਦਿਨੇ ਤੇ ਰਾਤੀ ਦੋਨੋਂ ਟਾਈਮ ਲੜਾਈ ਕਰ ਸਕਦਾ ਸੀਗਾ। ਇਹਦੇ ਨਾਲ ਅਸੀਂ 1971 ਦੀ ਲੜਾਈ 'ਚ ਜ਼ਰੂਰ ਵਿਜੇ ਪਾਈ ਹੈਗੀ ਹੈ ਪਾਕਿਸਤਾਨ ਦੇ ਉੱਤੇ। ਆਜ਼ਾਦੀ ਦੇ ਕੱਲ੍ਹ ਦੇ ਸ਼ੁਭ ਦਿਹਾੜੇ ਦੇ ਮੌਕੇ ਅਸੀਂ ਅੱਜ ਇਹ ਟੈਂਕ ਨੂੰ ਜ਼ਿਲ੍ਹਾ ਗੁਰਦਾਸਪੁਰ ਨੂੰ ਸਮਰਪਿਤ ਕਰ ਰਹੇ ਹਾਂ, ਤਾਂ ਕਿ ਇਹ ਜਿਹੜੀ ਨਿਸ਼ਾਨੀ ਹੈ ਸਾਡੇ ਸੂਰਵੀਰਾਂ ਦੀ, ਜਿਹੜੀ ਕੁਰਬਾਨੀ ਹੈ, ਉਹਨੂੰ ਹਮੇਸ਼ਾ ਯਾਦ ਰੱਖਿਆ ਜਾ ਸਕੇ। ਜਿਹੜੀਆਂ ਲੜਾਈਆਂ ਇਸ ਦੇਸ਼ ਵਾਸਤੇ ਲੜੀਆਂ ਗਈਆਂ, ਜਿਹਦੇ ਵਾਸਤੇ ਕੁਰਬਾਨੀਆਂ ਦਿੱਤੀਆਂ ਗਈਆਂ, ਉਹਨਾਂ ਸਾਰਿਆਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਅੱਜ ਉਹ ਸਾਰੇ ਸੂਰਵੀਰਾਂ ਨੂੰ ਯਾਦ ਕਰਦੇ ਹਾਂ। ਇਸ ਕਰਕੇ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਇਹ ਟੈਂਕ ਲਗਾਇਆ ਹੈਗਾ। ਮੇਰੀ ਹੁਣੇ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ, ਬਾਕੀ ਆਫੀਸਰ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਕਿ ਕਿੱਦਾਂ ਇਹ ਟੈਂਕ ਆਉਣ ਵਾਲੀ ਜਨਰੇਸ਼ਨ ਨੂੰ ਇੰਸਪਾਇਰ ਕਰੇਗਾ ਤੇ ਯਾਦ ਦਿਲਾਏਗਾ ਕਿ ਸਾਡੇ ਦੇਸ਼ 'ਚ ਜਿਹੜੇ ਸਾਡੇ ਸੈਨਿਕ ਹੈ, ਉਹ ਅੱਜ ਵੀ ਉੱਥੇ ਖੜ੍ਹੇ ਹੈ। ਲੜਾਈ ਸਾਡੀ ਲਗਾਤਾਰ ਸਾਡੇ ਜਿਹੜੇ ਪੜੋਸੀ ਦੇਸ਼ ਨਾਲ ਜਾਰੀ ਰਹਿੰਦੀ ਹੈ, ਉਹ ਉਸ ਦੇ ਵਾਸਤੇ ਸਾਡੇ ਜਿਹੜੇ ਸੂਰਵੀਰ ਹੈਗੇ ਆ, ਕਿੱਦਾਂ ਦਿਨ ਰਾਤ ਮਿਹਨਤ ਕਰਦੇ ਹੈਗੇ। ਸੋ ਆਉਣ ਵਾਲੀ ਜਨਰੇਸ਼ਨਸ ਨੂੰ ਇਹ ਟੈਂਕ ਜ਼ਰੂਰ ਇੰਸਪਾਇਰ ਕਰੇਗਾ ਤੇ ਆਹ ਜਿਹੜੀ ਕਹਾਣੀ ਹੈ, ਇੱਕ ਜਿਹੜਾ ਬੜਾ ਸਵਰਨਿਮ ਇਤਿਹਾਸ ਹੈ ਪੰਜਾਬ ਦਾ ਐਂਡ ਇੰਡੀਆ ਦਾ, ਇਹਨੂੰ ਹਮੇਸ਼ਾ ਉਜਾਗਰ ਕਰੇਗਾ ਤੇ ਆਉਣ ਵਾਲੀ ਜਨਰੇਸ਼ਨ ਨੂੰ ਕਾਫੀ ਜ਼ਿਆਦਾ ਇੰਸਪੀਰੇਸ਼ਨ ਮਿਲੇਗੀ।
ਸਰ, ਲੋਕਾਂ ਦੀ ਮੰਗ ਹੈਗੀ ਆ ਕਿ ਇੱਥੇ ਵੱਡੀਆਂ ਲਾਈਟਾਂ ਲਗਾਈਆਂ ਜਾਣ ਤਾਂ ਜੋ ਰਾਤ ਨੂੰ ਵੀ ਲੋਕ ਜਿਹੜੇ ਨੇ ਇੱਧਰ
ਬਿਲਕੁਲ, ਕਿਉਂਕਿ ਟੈਂਕ ਆਪਣੇ ਕੋਲ ਹੁਣੇ ਆਇਆ ਹੈਗਾ ਐਂਡ ਬੜਾ ਸ਼ੁਭ ਦਿਹਾੜੇ ਦੇ ਮੌਕੇ ਆਇਆ ਹੈਗਾ। ਸਾਡੀ 78ਵੀਂ ਕੱਲ੍ਹ ਹੈਗੀ ਹੈ ਆਜ਼ਾਦੀ ਦਿਹਾੜਾ ਹੈਗਾ। ਸੋ ਅਸੀਂ ਇਸ ਵਾਸਤੇ ਇਹ 'ਤੇ ਲਾਈਟਾਂ ਵੀ ਲਗਾਵਾਂਗੇ, ਇਹਦੀ ਮੇਨਟੇਨੈਂਸ ਵੀ ਡਿਸਟ੍ਰਿਕਟ ਜਿਹੜੀ ਹੈਰੀਟੇਜ ਸੁਸਾਇਟੀ ਉਹ ਕਰੇਗੀ।
ਸਰ, ਇੱਕ ਪੁਰਾਣਾ ਟੈਂਕ ਹੁੰਦਾ ਸੀ ਪਿਛ ਗੁਰੂ ਨਾਨਕ ਪਾਰਕ ਦਾ, ਉਸ ਤੋਂ ਬਾਅਦ ਉਹ ਸ਼ਾਇਦ ਦਿਖਿਆ ਨਹੀਂ ਕਿਤੇ, ਹੋ ਨਹਿਰੂ ਪਾਰਕ
ਨਹਿਰੂ ਪਾਰਕ, ਉਹ ਕੈਂਟ ਮਿਲਟਰੀ ਵਾਲੇ ਲੈ ਗਏ।
ਉਹ ਜਲੰਧਰ ਲੈ ਗਏ, ਜਲੰਧਰ ਲੈ ਗਏ, ਬਟ ਇਹਦੀ ਆਪਾਂ ਮੇਨਟੇਨੈਂਸ ਡਿਸਟ੍ਰਿਕਟ ਹੈਰੀਟੇਜ ਸੁਸਾਇਟੀ ਕਰੇਗੀ।
ਜਲੰਧਰ ਲੈ ਗਏ।
ਤੇ ਅੱਜ ਬੜਾ ਵਧੀਆ ਦਿਨ ਹੈਗਾ ਵਾ ਕਿ 15 ਅਗਸਤ ਤੇ ਇਸ ਟੈਂਕ ਨੂੰ ਗੁਰਦਾਸਪੁਰ ਦੇ ਵਿੱਚ ਲਿਆਂਦਾ ਗਿਆ, ਇਸ ਚੌਂਕ ਦੇ ਵਿੱਚ ਸਥਾਪਿਤ ਕੀਤਾ ਗਿਆ, ਤਾਂ ਜੋ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਉਹ ਵੀ ਇਤਿਹਾਸ ਬਾਰੇ ਜਾਣੂ ਹੋ ਸਕੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, ਸਪੋਕਸਮੈਨ ਟੀਵੀ, ਗੁਰਦਾਸਪੁਰ।